ਬਰਨਾਲਾ ਮੋਗਾ ਨੈਸ਼ਨਲ ਹਾਈਵੇ ਦੇ ਉੱਤੇ ਇੱਕ ਦਰਦਨਾਕ ਸੜਕ ਹਾਦਸਾ ਵਾਪਰਿਆ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜੋ ਕਿ ਦੋ ਭੈਣਾਂ ਦਾ ਇਕਲੌਤਾ ਭਰਾ ਸੀ ਅਤੇ ਪੰਦਰਾਂ ਤਰੀਕ ਨੂੰ ਉਸਨੇ ਕੈਨੇਡਾ ਜਾਣਾ ਸੀ, ਪਰ ਆਪਣੇ ਸੁਪਨੇ ਸਾਕਾਰ ਕਰਨ ਤੋਂ ਪਹਿਲਾਂ ਹੀ ਇਹ ਨੌਜਵਾਨ ਅਲਵਿਦਾ ਕਹਿ ਗਿਆ। ਇੱਕ ਸੜਕ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਇੱਕ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਜਾਣਕਾਰੀ ਦੇ ਮੁਤਾਬਿਕ ਇਹ ਨੌਜਵਾਨ ਆਪਣੀ ਮਰੂਤੀ ਕਾਰ ਦੇ ਵਿੱਚ ਆਪਣੇ ਸਾਥੀ ਦੇ ਨਾਲ ਕਿਤੇ ਜਾ ਰਿਹਾ ਸੀ ਕਿ ਇਸੀ ਦੌਰਾਨ ਟੋਲ ਪਲਾਜ਼ਾ ਦੇ ਅੱਗੇ ਸੂਚਨਾ ਬੋਰਡ ਨਾ ਹੋਣ ਦੇ ਚਲਦੇ ਅਤੇ ਲਾਈਟਾਂ ਨਾ ਹੋਣ ਦੇ ਚਲਦੇ ਉਸ ਦੀ ਕਾਰ ਇੱਕ ਡਿਵਾਈਡਰ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਤੋਂ ਬਾਅਦ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਵੇਂ ਕਾਰ ਦੇ ਪਰਖੱਚੇ ਉੱਡ ਗਏ ਨੇ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਟੱਕਰ ਕਿੰਨੀ ਭਿਆਨਕ ਹੋਵੇਗੀ। ਉੱਥੇ ਹੀ ਰਾਹਗੀਰਾਂ ਦੇ ਵੱਲੋਂ ਕਿਹਾ ਗਿਆ ਕਿ ਅਜਿਹਾ ਪਹਿਲੀ ਵਾਰ ਨਹੀਂ ਹੋਇਆ, ਅੱਗੇ ਵੀ ਅਜਿਹੇ ਹਾਦਸੇ ਵਾਪਰੇ ਨੇ। ਰਾਤ ਦੇ ਹਨੇਰੇ ਦੇ ਵਿੱਚ ਲਾਈਟਾਂ ਨਾ ਹੋਣ ਦੇ ਚਲਦੇ ਕਈ ਵਾਹਨ ਡਿਵਾਈਡਰਾਂ ਦੇ ਨਾਲ ਟਕਰਾ ਚੁੱਕੇ ਨੇ। ਉੱਥੇ ਹੀ ਪੀੜਿਤ ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਦਾ ਇੱਕੀ ਸਾਲਾ ਪੁੱਤਰ ਅੰਮ੍ਰਿਤਪਾਲ ਸਿੰਘ ਆਪਣੇ ਦੋਸਤ ਦੇ ਨਾਲ ਆਪਣੀ ਮਰੂਤੀ ਕਾਰ ਦੇ ਵਿੱਚ ਬਰਨਾਲਾ ਤੋਂ ਵਾਪਸ ਪਰਤ ਰਿਹਾ ਸੀ। ਜਦੋਂ ਪਿੰਡ ਮੱਲੀਆ ਦੇ ਟੋਲ ਪਲਾਜ਼ਾ ਤੇ ਪਹੁੰਚਿਆ ਤਾਂ ਉਸਦੀ ਮਰੂਤੀ ਕਾਰ ਟੋਲ ਪਲਾਜ਼ਾ ਦੀਆਂ ਪੱਥਰ ਦੀਆਂ ਕੰਧਾਂ ਦੇ ਨਾਲ ਜਾ ਟਕਰਾਉਂਦੀ ਹੈ, ਜਿਸ ਤੋਂ ਬਾਅਦ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਨੌਜਵਾਨ ਆਪਣੇ ਪਿੱਛੇ ਦੋ ਭੈਣਾਂ ਤੇ ਆਪਣੀ ਵਿਧਵਾ ਮਾਂ ਛੱਡ ਗਿਆ, ਜਿਸ ਨੇ ਪੰਦਰਾਂ ਦਿਨ ਬਾਅਦ ਹੀ ਕੈਨੇਡਾ ਜਾਣਾ ਸੀ, ਪਰ ਕੈਨੇਡਾ ਜਾਣ ਤੋਂ ਪਹਿਲਾਂ ਹੀ ਉਸਦੇ ਨਾਲ ਇਹ ਭਾਣਾ ਵਰਤ ਗਿਆ। ਕਿਹਾ ਜਾ ਰਿਹਾ ਕਿ ਨੌਜਵਾਨ ਆਪਣੇ ਬਾਹਰ ਜਾਣ ਦੀਆਂ ਤਿਆਰੀਆਂ ਕਰ ਰਿਹਾ ਸੀ, ਵੀਜ਼ਾ ਵੀ ਆ ਗਿਆ ਸੀ, ਪਰ ਹੁਣ ਇਹ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਸੜਕ ਹਾਦਸੇ ਦੌਰਾਨ ਮਾਪਿਆਂ ਦਾ ਇਕਲੌਤਾ ਪੁੱਤਰ ਦੁਨੀਆ ਤੋਂ ਰੁਖਸਤ ਹੋ ਗਿਆ।
ਸਾਡੇ ਜਿਹੜੇ ਬਹੁਤ ਹੀ ਮਾੜੀ ਘਟਨਾ ਹੋਈ ਹੈ, ਜਿਹੜੀ ਅੰਮ੍ਰਿਤਪਾਲ ਦੀ ਅੱਜ ਮੌਤ ਹੋਈ ਹੈ। ਉਹਨੇ ਪੰਦਰਾਂ ਤਰੀਕ ਨੂੰ ਬਾਹਰ ਜਾਣਾ ਸੀਗਾ ਤੇ ਪਰਿਵਾਰ ਦਾ ਇੱਕੋ ਇੱਕ ਬੇਟਾ ਸੀ, ਦੋ ਭੈਣਾਂ ਦਾ ਭਰਾ ਸੀਗਾ। ਪਹਿਲਾਂ ਉਸਦੇ ਬਾਪ ਦੀ ਵੀ ਮੌਤ ਹੋ ਗਈ ਸੀ ਵੀਹ ਕੁ ਸਾਲ ਪਹਿਲਾਂ ਤੇ ਮਸਾਂ ਪਾਲਿਆ ਸੀ, ਤੇ ਸਾਰੀ ਟੂਲ ਵਾਲਿਆਂ ਦੀ ਅਣਗਹਿਲੀ ਕਾਰਨ ਇਹ ਮੌਤ ਹੋਈ ਹੈ ਬੱਚੇ ਦੀ, ਜਿਹੜਾ ਸਭ ਤੋਂ ਵੱਡਾ ਸਾਡੇ ਪਿੰਡ ਨੂੰ ਅੱਜ ਦੁੱਖ ਹੈ ਇਸ ਗੱਲ ਦਾ।
ਤੇ ਪਰਿਵਾਰ ਦੇ ਵਿੱਚ ਕੌਣ ਕੌਣ ਸੀਗੇ?
ਪਰਿਵਾਰ 'ਚ ਦੋ ਭੈਣਾਂ ਇਹਦੀਆਂ ਤੇ ਇਹਦੀ ਮਾਤਾ ਤੇ ਦਾਦਾ ਤੇ ਬੇਟਾ ਸੀਗਾ ਤੇ ਦਾਦੀ ਹੈ।
ਮੰਗ ਕੀ ਕਰਦੇ ਹੋ?
ਅਸੀਂ ਤਾਂ ਮੰਗ ਇਹੀ ਕਰਦੇ ਹਾਂ ਵੀ ਟੂਲ ਵਾਲਿਆਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਤੇ ਅੱਗੇ ਤੋਂ ਇਹੋ ਜਿਹੀ ਕੋਈ ਘਟਨਾ ਨਾ ਵਾਪਰੇ ਤੇ ਉੱਥੇ ਕੋਈ ਲਾਈਟਾਂ ਦਾ ਪ੍ਰਬੰਧ ਹੋਵੇ ਤੇ ਪਰਿਵਾਰ ਨੂੰ ਇਨਸਾਫ ਮਿਲੇ। ਜਿਹੜਾ ਐਡਾ ਵੱਡਾ ਪਰਿਵਾਰ ਨੂੰ ਘਾਟਾ ਪਿਆ ਤੇ ਪਰਿਵਾਰ ਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ। ਇਹ ਸਰਕਾਰਾਂ ਜਿਹੜੀਆਂ, ਸਾਡੀ ਪੰਜਾਬ ਸਰਕਾਰ ਦਾ ਅਣਗਹਿਲੀ ਹੈ, ਇਹੋ ਜਿਹੀਆਂ ਘਟਨਾ ਨਿੱਤ ਦਿਨ ਹੁੰਦੀਆਂ, ਕਿਤੇ ਅਵਾਰਾ ਪਸ਼ੂਆਂ ਨਾਲ ਤੇ ਕਿਤੇ ਇਹੋ ਜਿਹੀ ਘਟਨਾ ਸੜਕਾਂ ਦੀ ਮਾੜੀ ਹਾਲਤ ਕਰਕੇ।
ਇਹ ਜਿਹੜਾ ਨੁਕਸਾਨ ਹੋ ਰਿਹਾ ਪਰਿਵਾਰਾਂ ਦਾ, ਇਹ ਅਗਾਂਹ ਤੋਂ ਨਾ ਹੋਵੇ।
ਅਸੀਂ ਪਿਛਲੇ ਕਈ ਦਿਨਾਂ ਤੋਂ ਇੱਥੇ ਬਾਰ-ਬਾਰ ਰੌਲਾ ਪਾ ਰਹੇ ਹਾਂ ਵੀ ਇਹ ਜਿਹੜਾ ਟੋਲ ਪਲਾਜ਼ਾ ਇੱਥੇ ਲੱਗਣ ਜਾ ਰਿਹਾ, ਪਹਿਲੀ ਗੱਲ ਤਾਂ ਇੱਥੇ ਇਹ ਸੰਭਵ ਨਹੀਂ। ਫਿਰ ਹਜੇ ਜੇ ਇੱਥੇ ਕੋਈ ਤਿਆਰੀ ਨਹੀਂ, ਇੰਨਾ ਕੁਛ ਇੱਥੇ ਕਰਨ ਦੀ ਕੀ ਲੋੜ ਆ? ਇੱਥੇ ਬੰਪ ਲਾਏ ਪਏ ਆ, ਮੂਹਰੇ ਬੈਰੀਕੇਡ ਲਾਏ ਪਏ ਆ, ਧੁੰਦ 'ਚ ਰਾਤ ਨੂੰ ਡਰਾਈਵਰਾਂ ਨੂੰ ਦਿਸ ਨਹੀਂ ਰਿਹਾ। ਆਹ ਤਾਜ਼ਾ ਇੱਕ ਹਾਦਸਾ ਹੋ ਕੇ ਹਟਿਆ, ਇੱਕ ਇਕਲੌਤਾ ਪੁੱਤ ਮਾਪਿਆਂ ਦਾ, ਜਿਹਨੇ ਪੰਦਰਾਂ ਫਰਵਰੀ ਨੂੰ ਵਿਚਾਰੇ ਨੇ ਕੈਨੇਡਾ ਜਾਣਾ ਸੀ ਮਾਪਿਆਂ ਦਾ ਸੁਪਨਾ ਸਾਕਾਰ ਕਰਨ ਲਈ, ਉਹਦੀ ਰਾਤ ਇੱਥੇ ਡੈਥ ਹੋ ਗਈ। ਇਕੱਲਾ ਮੁੰਡਾ ਸੀ ਮਾਪਿਆਂ ਦਾ, ਦੋ ਭੈਣਾਂ ਦਾ ਭਰਾ ਸੀ, ਮਾਂ ਸੀ, ਪਿਓ ਸਿਰ ਤੇ ਨਹੀਂ। ਜ਼ਿੰਮੇਵਾਰੀ ਸਿੱਧਾ ਸਿੱਧਾ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਠਹਿਰਾਉਣਾ ਇਸ ਚੀਜ਼ ਲਈ, ਕਿਉਂਕਿ ਇਹ ਇੱਕ ਵੱਡੇ ਕਾਰਪੋਰੇਟ ਵਰਲਡ ਦੇ ਲੋਕ ਨੇ, ਇੱਥੇ ਆਮ ਬੰਦੇ ਦੀ ਜਾਨ ਨੂੰ ਜਾਨ ਦੀ ਕੋਈ ਕੀਮਤ ਨਹੀਂ ਪਾਈ ਜਾਂਦੀ। ਇੱਥੇ ਰੋਜ਼ ਐਕਸੀਡੈਂਟ ਜਿਹੜੇ ਹੁੰਦੇ ਨੇ, ਉਹਦੇ ਤੇ ਇੱਕ ਛੋਟੀ ਮੋਟੀ ਕਾਰਵਾਈ ਪਾ ਕੇ ਉਹਦਾ ਰਫਾ ਦਫਾ ਕੀਤਾ ਜਾਂਦਾ, ਤੇ ਇਹਨਾਂ ਨੂੰ ਸਿੱਧਾ ਮੇਰੇ ਹਿਸਾਬ ਨਾਲ ਟੋਲ ਪਲਾਜ਼ੇ ਵਾਲਿਆਂ ਨੂੰ ਇਹਦਾ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ। ਇਸ ਮੁੰਡੇ ਦੇ ਪਰਿਵਾਰ ਨੂੰ ਪ੍ਰੋਪਰ ਮੁਆਵਜ਼ਾ ਮਿਲਣਾ ਚਾਹੀਦਾ ਤੇ ਜਿਹੜਾ ਟੋਲ ਬਣ ਰਿਹਾ ਹੈ ਗਲਤ ਬਣ ਰਿਹਾ, ਇਹਨੂੰ ਤੁਰੰਤ ਬੰਦ ਕਰਨਾ ਚਾਹੀਦਾ। ਇੱਥੇ ਇਹਦਾ ਕੋਈ ਸੈਂਸ ਨਹੀਂ ਬਣਦਾ, ਕਿਉਂਕਿ ਆਲੇ ਦੁਆਲੇ ਦੀਆਂ ਪੰਚਾਇਤਾਂ ਨੇ, ਕਿਸਾਨ ਯੂਨੀਅਨ ਨੇ ਇੱਥੇ ਰੌਲਾ ਪਾ ਪਾ ਕੇ ਹੰਭ ਗਏ ਵੀ ਇੱਥੇ ਰੋਜ਼ ਆ ਪਿਛਲੇ ਦਸ ਦਿਨਾਂ 'ਚ ਇੱਥੇ ਘੱਟੋ ਘੱਟ ਤੀਹ ਐਕਸੀਡੈਂਟ ਹੋਇਆ, ਜਿੱਥੇ ਗੱਡੀਆਂ ਬਚੀਆਂ ਤੱਕ ਨਹੀਂ ਹੈ। ਸੋ ਪ੍ਰਸ਼ਾਸਨ ਦੇ ਸਿਰ ਤੇ ਕੋਈ ਜੂੰ ਨਹੀਂ ਸਰਕ ਰਹੀ ਇਸ ਵਕਤ। ਮੈਂ ਇਹੀ ਬੇਨਤੀ ਕਰਦਾ ਤੇ ਜਿਹੜਾ ਹੁਣ ਇਹ ਐਕਸੀਡੈਂਟ ਹੋਇਆ, ਇਹਦਾ ਸਿੱਧਾ ਸਿੱਧਾ ਇਹਦਾ ਇਹ ਜ਼ਿੰਮੇਵਾਰ ਟੋਲ ਪਲਾਜ਼ਾ ਤੇ ਪ੍ਰਸ਼ਾਸਨ। ਮੇਰਾ ਨਾਮ ਹਰਸ਼ਰਨ ਸਿੰਘ ਸ਼ਰਨਾ, ਸਰਪੰਚ ਪਿੰਡ ਟੱਲੇਵਾਲ, ਜ਼ਿਲ੍ਹਾ ਬਰਨਾਲਾ।
ਇਹ ਜਿਹੜੀ ਸਰਾਸਰ ਜਿਹੜੀ ਇਹ ਕੰਪਨੀ ਉਹਦੀ ਅਣਗਹਿਲੀ ਹੈ। ਟੂਲ ਪਲਾਜ਼ਾ ਲਾਇਆ ਪਹਿਲਾਂ ਤਾਂ ਇਹ ਵੈਸੇ ਹੀ ਗੈਰ ਕਾਨੂੰਨੀ ਹੈ। ਪਹਿਲਾਂ ਇਹਨਾਂ ਨੇ ਉੱਧਰ ਗਲਤ ਢੰਗ ਨਾਲ ਲਾਇਆ, ਉਦੋਂ ਵੀ ਲੋਕਾਂ ਨੇ ਰੌਲਾ ਪਾਇਆ। ਹੁਣ ਲੋਕਾਂ ਦੇ ਦਬਾਅ ਕਰਕੇ ਚੱਕ ਕੇ ਲਿਆ ਕੇ ਇੱਥੇ ਲਾ ਦਿੱਤਾ ਹੈਗਾ, ਪਰ ਇੱਥੇ ਕੋਈ ਲਾਈਟਿੰਗ ਨਹੀਂ, ਕੋਈ ਕੁਝ ਨਹੀਂ ਹੈਗਾ। ਪਹਿਲਾਂ ਵੀ ਕਾਫੀ ਹਾਦਸੇ ਵਾਪਰੇ ਨੇ, ਜਿਹੜਾ ਇੱਕ ਰਾਤ ਦਰਦਨਾਕ ਹਾਦਸਾ ਵਾਪਰਿਆ। ਇੱਕ ਦੀ ਪਤਾ ਲੱਗਿਆ ਮੈਨੂੰ ਡੈਥ ਹੋਈ ਹੈ, ਇੱਕ ਆਦਮੀ ਇੰਜਰਡ ਆ, ਮੈਂ ਵੀ ਸ਼ਾਇਦ ਉਹਦਾ ਮੈਨੂੰ ਪੂਰਾ ਉਹਦੇ ਬਾਰੇ ਪਤਾ ਨਹੀਂ ਹੈਗਾ, ਪਰ ਮੈਂ ਸਮਝਦਾ ਵੀ ਅਜੇ ਹੋਰ ਵੀ ਇੱਥੇ ਹਾਦਸੇ ਹੋਣ ਦਾ ਖਦਸ਼ਾ ਜਿਹਦਾ ਕੋਈ ਪੁਖਤਾ ਪ੍ਰਬੰਧ ਨਾ ਕੀਤਾ ਗਿਆ। ਕੋਈ ਇੱਥੇ ਲਾਈਟਿੰਗ ਨਹੀਂ, ਮਤਲਬ ਟੂਲ ਪਲਾਜ਼ੇ ਦੀ ਕੋਈ ਇੰਡੀਕੇਸ਼ਨ ਕੋਈ ਨਹੀਂ, ਸੜਕ ਦੇ ਵਿਚਾਲੇ ਕੰਧਾਂ ਕੱਢੀਆਂ ਹੋਈਆਂ ਨੇ ਤੇ ਜਦ ਵੀ ਕੋਈ ਸੜਕ ਚੰਗੀ ਆ, ਥੋੜ੍ਹਾ ਬਹੁਤਾ ਓਵਰ ਸਪੀਡ ਬੰਦਾ ਆਉਂਦਾ ਤਾਂ ਮੈਂ ਕਹਿੰਦਾ ਲਿਮਟ ਸਪੀਡ ਸਪੀਡ ਦੀ ਲਿਮਟ ਵੀ ਹੋਵੇ ਤਾਂ ਵੀ ਇਸ ਗੱਲ ਦਾ ਇਹਨੂੰ ਕੋਈ ਪਤਾ ਨਹੀਂ ਚੱਲਦਾ ਰਾਤ ਬਰਾਤੇ। ਤਾਂ ਜਿਹੜੇ ਹਾਦਸਿਆਂ ਨੂੰ ਅੰਜਾਮ ਦੇ ਰਿਹਾ ਟੂਲ ਪਲਾਜ਼ਾ, ਇਹਨੂੰ ਤੁਰੰਤ ਇਹਦਾ ਕੋਈ ਹੱਲ ਹੋਣਾ ਚਾਹੀਦਾ। ਇੱਥੇ ਉਹੋ ਜਿਹੇ ਪ੍ਰਬੰਧ ਹੋਣੇ ਚਾਹੀਦੇ ਆ ਤਾਂ ਕਿ ਦੂਰੋਂ ਬੰਦੇ ਨੂੰ ਪਤਾ ਲੱਗ ਜਾਵੇ ਵੀ ਅੱਗੇ ਟੂਲ ਪਲਾਜ਼ੇ ਲਈ ਕੰਧ ਕੱਢੀ ਜਾਂ ਕੋਈ ਬੈਰੀਕੇਟਿੰਗ ਹੈ, ਤਾਂ ਤਾਂ ਕਿ ਹਾਦਸਿਆਂ ਨੂੰ ਰੋਕਿਆ ਜਾ ਸਕੇ।
ਇਹ ਰਾਤ ਨਾ ਅੰਮ੍ਰਿਤ ਮ੍ਰਿਤਕ ਹੈ ਜਿਹੜਾ ਮੁੰਡਾ ਅੰਮ੍ਰਿਤਪਾਲ ਸਿੰਘ ਪੁੱਤਰ ਲੇਟ ਗੁਰਜੰਟ ਸਿੰਘ ਵਾਸੀ ਕੋਠੇ ਭਾਈਆਣਾ ਭਗਤਾ ਭਾਈ ਕਾ, ਉਮਰ ਕਰੀਬ ਵੀਹ ਕੁ ਸਾਲ। ਇਹ ਮਰੂਤੀ ਕਾਰ ਦੇ ਵਿੱਚ ਨਿਹਾਲ ਸਿੰਘ ਵਾਲੇ ਤੋਂ ਸਾਦੀ ਅਟੈਂਡ ਕਰਕੇ ਵਾਪਸ ਆਪਣੇ ਪਿੰਡ ਨੂੰ ਜਾ ਰਹੇ ਸੀਗੇ ਤੇ ਰਸਤੇ 'ਚ ਜਿੱਥੇ ਟੂਲ ਪਲਾਜ਼ਾ ਨਵਾਂ ਬਣ ਰਿਹਾ, ਉੱਥੇ ਇਹਨਾਂ ਦੀ ਜਿਹੜੀ ਗੱਡੀ ਆ ਉਹ ਟੂਲ ਪਲਾਜ਼ਾ ਜਿਹੜਾ ਅ, ਲੱਗ ਰਿਹਾ ਉਹਦੇ ਡਿਵਾਈਡਰ ਨਾਲ ਟਕਰਾਉਣ ਕਰਕੇ ਇਹਦੀ ਮੌਤ ਹੋ ਗਈ ਆ ਤੇ ਇੱਕ ਇਹਦੇ ਵਿੱਚ ਜਗਸੀਰ ਸਿੰਘ ਆ ਜਿਹੜਾ ਉਹ ਇੰਜਰਡ ਹੈ।
ਸਰ, ਕਿਹੜੀ ਤਰ੍ਹਾਂ ਦਾ ਮਾਮਲਾ ਦਰਜ ਕੀਤਾ ਜਾ ਰਿਹਾ?
ਹੈ ਜੀ।
ਮਾਮਲਾ ਦਰਜ ਕੀਤਾ ਜਾ ਰਿਹਾ ਸਰ?
ਬਹੁਤ ਪਰਿਵਾਰਕ ਮੈਂਬਰ ਆ ਗਏ ਆ ਜੀ, ਬਿਆਨ ਲਿਖੇ ਜਾ ਰਹੇ ਆ। ਇਹ ਜਿਹੜਾ ਹਾਦਸਾ ਪਰਿਵਾਰ ਵੱਲੋਂ ਦੱਸਿਆ ਕਿ ਕੁਦਰਤੀ ਤੇ ਅਚਾਨਕ ਵਾਪਰਿਆ, ਉਹਦੇ ਆਧਾਰ ਤੇ ਇੱਕ ਸੌ ਚੁਹੱਤਰ ਸੀ ਆਰ ਪੀ ਸੀ ਤਹਿਤ ਜਿਹੜੀ ਕਾਰਵਾਈ ਅਮਲ 'ਚ ਲਿਆਂਦੀ ਜਾ ਰਹੀ ਹੈ।